ਹੈ ਇੱਥੇ ਅਤੇ ਪਿਊਨ ਦੀ ਵੀ ਜ਼ਰੂਰਤ ਹੈਗੀ ਹੈ ਅਤੇ ਇੱਕ ਨਾਲੇ ਇੱਥੇ ਦੀ ਗਰਮੀ ਕਰਕੇ ਨਾ ਤਾਂ ਏ ਸੀ ਵਗੈਰਾ ਕੰਮ ਕਰ ਰਹੇ ਨੇ, ਏ ਸੀ ਵੀ ਬੰਦ ਆ ਔਰ ਫੈਨ ਵਗੈਰਾ ਦੀ ਵੀ ਇੱਥੇ ਮਤਲਬ ਹੈਗੀ ਆ ਪ੍ਰੋਬਲਮ, ਜਿੱਥੇ ਕਿਤੇ ਫੈਨ ਵਗੈਰਾ ਵੀ ਜ਼ਰੂਰਤ ਹੈਗੀ ਲਗਵਾਉਣ ਦੀ ਨਵੇਂ।
ਸਾਢੇ ਗਿਆਰਾਂ ਵਜੇ ਦੀ ਸੀ।
ਗਿਆਰਾਂ ਵਜੇ ਦੀ। ਕਿੱਦਾਂ ਦੇ ਹਾਲਾਤ ਲੱਗ ਰਹੇ ਹੈਗੇ ਨੇ ਤੁਹਾਨੂੰ ਇੱਥੇ?
ਬਹੁਤ ਮੰਦਾ ਹਾਲ ਹੈ, ਹਿਸਾਬ ਨਾਲ ਤੇ ਵਾਰੀ ਸਾਡੀ ਅੱਜ ਆਉਂਦੀ ਨਹੀਂ, ਜਿਹੜੇ ਹਿਸਾਬ ਨਾਲ ਬੈਠੇ ਸੀ।
ਅਹ ਕਿੰਨੇ ਕੁ ਲੋਕ ਐਵਰੇਜ ਤੁਹਾਡੇ ਹਿਸਾਬ ਨਾਲ ਹੁਣ ਇਸ ਵੇਲੇ ਬੈਠੇ ਹੋਣਗੇ? ਸੌ ਦੇ ਕਰੀਬ?
ਹੈਗੇ ਆ ਜੀ ਸੌ ਦੇ ਤਕਰੀਬ।
ਸੌ ਦੇ ਕਰੀਬ ਬੈਠੇ ਹੋਣੇ।
ਹਾਂ।
ਤੇ ਕੋਈ ਪਾਣੀ ਦੀ ਅਰੇਂਜਮੈਂਟ ਜਾਂ ਹੋਰ ਕੋਈ ਬੈਠਣ ਦੀ ਵਿਵਸਥਾ ਤੁਹਾਨੂੰ ਲੱਗਦੀ ਹੈ?
ਬਸ ਠੀਕ ਹੈ, ਗਰਮੀ ਹੈਗੀ ਆ, ਬੈਠੇ ਆ। ਏਸੀ ਕੋਈ ਲੱਗਾ ਨਹੀਂ, ਕੁਛ ਨਹੀਂ ਲੱਗਾ, ਪੱਖੇ ਚੱਲਦੇ ਨਹੀਂ ਇੱਥੋਂ ਦੇ।
ਸਾਢੇ ਦਸ ਵਜੇ ਦੀ ਅਪਾਇੰਟਮੈਂਟ ਹੈ ਜੀ।
ਸਾਢੇ ਦਸ ਵਜੇ ਦੀ। ਹੁਣ ਤਕਰੀਬਨ ਮੇਰਾ ਖਿਆਲ ਆ ਵੀ ਅਹ ਇੱਕ ਵਜਣ ਵਾਲਾ ਹੋ ਗਿਆ।
ਹਾਂਜੀ, ਸਾਢੇ ਬਾਰਾਂ ਹੋ ਗਏ ਆ ਜੀ। ਇੱਕ ਵੱਜਣ ਵਾਲਾ, ਇੱਕ ਵੱਜਣ ਵਾਲਾ ਜੀ।
ਤੇ ਕੀ ਕਹਿੰਦੇ, ਕੀ ਕਾਰਨ, ਕੀ ਰਸ਼ ਹੈ ਨਾ ਵੀ ਸਟਾਫ
ਰਸ਼ ਹੈਗਾ, ਬਾਕੀ ਸਟਾਫ ਦੀ ਵੀ ਘਾਟ ਹੈ ਜੀ।
ਸਟਾਫ ਦੀ ਘਾਟ ਹੈ,
ਠੀਕ ਹੈ, ਸਟਾਫ ਜਿਹੜਾ ਇੰਨਾ ਕੁਆਲੀਫਾਇਰ ਵੀ ਨਹੀਂ ਹੈਗਾ ਵੀ ਵਧੀਆ ਤਰੀਕੇ ਨਾਲ ਫਾਸਟ ਕੰਮ ਕਰ ਸਕਣ, ਹੈ ਨਾ।
ਸਟਾਫ ਬਹੁਤ ਘੱਟ ਹੈਗਾ।
ਘੱਟ ਵੀ ਹੈਗਾ, ਬਾਕੀ ਉਹ ਮਤਲਬ ਇੰਨਾ ਉਹਨੂੰ ਕ- ਕੰਮ ਦਾ ਹਿਸਾਬ ਕਿਤਾਬ ਵੀ ਹੈ ਨਹੀਂ।
ਤੇ ਹੋਰ ਜੇ ਆਪਾਂ ਗਰਮੀ ਨੂੰ ਦੇਖਦੇ ਇੱਥੇ ਕੋਈ ਪਾਣੀ ਦੀ ਵਿਵਸਥਾ ਜਾਂ ਕੁਛ ਹੈ ਇੱਥੇ?
ਪਾਣੀ ਦੀ ਵਿਵਸਥਾ ਤਾਂ ਹੈਗੀ ਹੈ, ਬਾਕੀ ਇੱਥੇ ਪੱਖਿਆਂ ਦਾ ਜਾਂ ਮਤਲਬ ਐਡਜਸਟ ਫੈਨ ਵੀ ਘੱਟ ਤੋਂ ਘੱਟ ਹੋਣ।
ਸਾਢੇ ਦਸ ਦੀ। ਕੀ ਕਾਰਨ ਸਮਝਦੇ ਹੋ ਵੀ ਜਿਹੜਾ ਇੰਨਾ ਲੇਟ ਹੋ ਰਿਹਾ ਹੈਗਾ?
ਪਤਾ ਨਹੀਂ ਕਿ ਕੀ ਕਾਰਨ ਆ, ਸਾਨੂੰ ਤਾਂ ਅੰਦਰ ਜਾਣ ਹੀ ਨਹੀਂ ਦਿੰਦੇ, ਆਪਦੀ ਐਕਸਕਿਊਜ਼ ਦੇ ਕੇ ਬਾਹਰ ਬੁਲਾ ਦਿੰਦੇ ਆ।
ਸਟਾਫ ਦੀ ਕਮੀ ਦੱਸ ਰਹੇ ਕੁਛ ਲੋਕ।
ਸਟਾਫ ਦੀ ਕਮੀ ਸਰ, ਉਹ ਅੰਦਰ ਜਿਹੜੇ ਤਿੰਨ ਚਾਰ ਜਾਣੇ ਤਾਂ ਜ਼ਰੂਰ ਹੈਗੇ ਆ, ਪਰ ਸਾਡੀ ਕੋਈ ਪੁੱਛ ਗਿੱਛ ਤਾਂ ਕੀਤੀ ਨਹੀਂ ਕਿਸੇ ਨੇ ਇੰਨੀ।
ਅ, ਗਰਮੀ ਨੂੰ ਦੇਖਦੇ ਹੋਏ ਕੁਛ ਇੱਦਾਂ ਦੇ ਇੰਤਜ਼ਾਮ ਕੀਤੇ?
ਗਰਮੀ ਤਾਂ ਬਹੁਤ ਜ਼ਿਆਦਾ ਵਾ ਸਰ, ਪੱਖੇ ਇਹ ਵੀ ਨਹੀਂ ਚੰਗੀ ਤਰ੍ਹਾਂ ਚੱਲਦੇ।
तीन ही स्टा- तीन लोगों का स्टाफ है, हम ही को सारा काम करना है, इंक्वायरी है या जो भी यहाँ पे।
तो अब हम देख रहे हैं कि यहाँ पे इतनी गर्मी है, लोग भी बहुत हैं, कोई इवन पंखे भी कहीं बंद है और एसी भी बिल्कुल बंद है।
हाँ, एसी तो काफ़ी टाइम से ख़राब है।
तो उसकी कंप्लेंट वगैरह दी है आपने पहले?
हाँ, बताया हुआ है, प्रोसेस में है।
प्रोसेस में चल रहा है।
हाँ हाँ।
तो क्या लग रहा है कि यहाँ लोगों को सुविधाएं जो है सही मिल रही हैं?
नहीं, गर्मी का टाइम है तो चीज़ें तो ना, गर्मी में परेशान है, बुजुर्ग लोग आते हैं, बच्चे आते हैं।
गर्मी में परेशानी होती है और रश ज़्यादा रहता है यहाँ पे?
हाँ, रश तो कुछ इंक्वायरी भी आती है, अप्लीकेंट अपॉइंटमेंट्स भी होती हैं।
कितनी डेली अपॉइंटमेंट होती होगी?
मिनिमम सत्तर पचहत्तर तो डेली अपॉइंटमेंट कंप्लीट करते ही हैं हम लोग डेली।
करते हैं और आती ज़्यादा होगी फिर आगे भी।
हाँ हाँ, इंक्वायरी भी आती है, पूछने वाले भी आते हैं कि हमारा नहीं बना, कैसे क्या प्रॉब्लम है।